ਆਪਣੀ ਮਰਜ਼ੀ ਨਾਲ ਵਿਆਹ ਕਰਵਾਉਣ ਵਾਲੀ ਲੜਕੀ ਨੂੰ ਉਸਦੇ ਪਿਤਾ ਵੱਲੋਂ ਰਿਸ਼ਤੇਦਾਰਾਂ ਨਾਲ ਮਿਲ ਕੇ ਜਬਰੀ ਬੰਧਕ ਬਣਾਉਣ ਦੇ ਇਰਾਦੇ ਨਾਲ ਸ਼ਰੇਆਮ ਅਗਵਾ ਕਰਨ ਦਾ ਯਤਨ ਅਤੇ ਕੁੱਟਮਾਰ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਲੜਕੀ ਨੂੰ ਹਸਪਤਾਲ ਦਾਖਲ ਕਰਵਾਉਣਾ ਪਿਆ ਹੈ। ਇਸ ਸਬੰਧ ਵਿੱਚ ਥਾਣਾ ਸਿਟੀ ਸਾਊਥ ਮੋਗਾ ਵੱਲੋਂ ਪੀੜਤ ਲੜਕੀ ਦੀ ਸ਼ਿਕਾਇਤ ਤੇ ਉਸਦੇ ਪਿਤਾ ਮਦਨ ਲਾਲ ਨਿਵਾਸੀ ਸਰਦਾਰ ਨਗਰ ਮੋਗਾ, ਮਾਸੀ ਦੇ ਬੇਟੇ ਆਸ਼ੂ ਮੋਰਵਾਲ ਨਿਵਾਸੀ ਸਾਦਾਵਾੜੀ ਬਸਤੀ ਮੋਗਾ, ਮਾਮਾ ਦੀਪਕ ਕੁਮਾਰ ਨਿਵਾਸੀ ਫਾਜ਼ਿਲਕਾ, ਮਾਸੜ ਅਸ਼ੋਕ ਕੁਮਾਰ ਨਿਵਾਸੀ ਸਾਦਾਵਾੜੀ ਬਸਤੀ ਮੋਗਾ ਅਤੇ ਬਲਦੇਵ ਸਿੰਘ ਬਰਾੜ ਨਿਵਾਸੀ ਮਹਾਰਾਜਾ ਰਣਜੀਤ ਸਿੰਘ ਨਗਰ ਮੋਗਾ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਥਾਣਾ ਸਿਟੀ ਸਾਊਥ ਮੋਗਾ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ। ਫਿਲਹਾਲ ਪੀੜਤ ਦੇ ਬਿਆਨਾਂ ਤੇ ਦਰਜ ਕਰਨ ਤੋਂ ਬਾਅਦ ਫਿਲਹਾਲ ਪੀੜਤਾ ਦੇ ਬਿਆਨ ਦਰਜ ਕਰਨ ਤੋਂ ਬਾਅਦ ਕਥਿਤ ਮੁਲਜ਼ਮਾਂ ਦੇ ਖਿਲਾਫ ਉਕਤ ਮਾਮਲਾ ਦਰਜ ਕੀਤਾ ਗਿਆ ਹੈ। ਗ੍ਰਿਫਤਾਰੀ ਅਜੇ ਬਾਕੀ ਹੈ।
ਜਦੋਂ ਅਸੀਂ ਤੇਈ ਤਰੀਕ ਨੂੰ ਆਨੰਦ ਕਾਰਜ ਕਰਵਾਏ ਸੀਗੇ ਅਤੇ ਚੌਵੀ ਤਰੀਕ ਨੂੰ ਸਾਡੀ ਕੋਰਟ ਮੈਰਿਜ ਹੋਈ ਸੀਗੀ, ਅਤੇ ਜਦੋਂ ਇਹਨਾਂ ਨੇ ਰਿਪੋਰਟ ਦਿੱਤੀ ਮੇਰੇ ਘਰਦਿਆਂ ਨੇ, ਅਤੇ ਉਹਨਾਂ ਨੇ ਮੇਰੇ ਮਤਲਬ ਥਾਣੇ ਸਾਨੂੰ ਸੱਦਿਆ ਕਿ ਤੁਸੀਂ ਬਿਆਨ ਦੇ ਕੇ ਜਾਓ ਆਪਦੇ। ਅਤੇ ਜਦੋਂ ਅਸੀਂ ਬਿਆਨ ਦੇ ਕੇ ਆਏ ਅਤੇ ਅਸੀਂ ਜੋ ਇੱਥੇ ਇੱਕ ਸੁਖਦੀਪ ਸਿੰਘ ਬਰਾੜ ਇੱਕ ਪੁਲਿਸ ਸਟੇਸ਼ਨ 'ਚ ਮੁੰਡਾ ਵਾ, ਸੁੱਖੀ ਸੁੱਖੀ ਉਹਨੂੰ ਕਹਿੰਦੇ ਆ, ਅਤੇ ਉਹਨੇ ਸਾਡੀ ਇਨਫੋਰਮੇਸ਼ਨ ਦੇ ਦਿੱਤੀ ਵੀ ਇਹ ਪੇਸ਼ ਹੋ ਗਏ ਆ। ਇਹਨੇ ਜਦੋਂ ਅਸੀਂ ਬਿਆਨ ਦੇ ਕੇ ਬਾਹਰ ਨਿਕਲੇ, ਇੰਨੇ ਸਾਡੇ ਘਰ ਦੇ ਸਾਡੇ ਸਾਹਮਣੇ ਖੜ੍ਹੇ ਸੀ, ਬਟ ਅਸੀਂ ਫਿਰ ਵੀ ਅਸੀਂ ਚਲੋ ਉੱਥੋਂ ਤੁਰ ਪਏ। ਜਦੋਂ ਤੁਰ ਪਏ ਤਾਂ ਦਾਣਾ ਮੰਡੀ, ਸਬਜ਼ੀ ਮੰਡੀ ਤੱਕ ਜਦੋਂ ਅਸੀਂ ਆਏ ਤਾਂ ਇਹਨਾਂ ਨੇ ਸਾਨੂੰ ਅੱਗੇ ਬਾਈਕ ਲਾ ਤਾ ਅਤੇ ਮੈਨੂੰ ਫੜਨ ਲੱਗ ਗਏ। ਮੇਰੇ ਮਾਮਾ ਬਰਾੜ, ਇੱਕ ਬਲਦੇਵ ਸਿੰਘ ਬਰਾੜ ਹੈਗਾ ਵਾ ਅਤੇ ਇੱਕ ਦੀਪਕ ਕੁਮਾਰ ਅਤੇ ਇੱਕ ਗੌਰਵ। ਇਹ ਸਾਡੇ ਇੱਕ ਮੁੰਡਾ ਦੁਕਾਨ 'ਤੇ ਲੱਗਿਆ ਸੀ, ਇੱਕ ਮੇਰਾ ਮਾਮਾ ਸੀ, ਇੱਕ ਮੇਰੇ ਡੈਡੀ ਦਾ ਦੋਸਤ ਸੀ ਅਤੇ ਡੈਡੀ ਸੀ। ਇਹਨਾਂ ਨੇ ਚਾਰਾਂ ਨੇ ਮੈਨੂੰ ਫੜ ਲਿਆ ਅਤੇ ਉੱਥੇ ਪੰਦਰਾਂ ਵੀਹ ਜਣਿਆਂ ਨੇ ਇਹਨਾਂ ਨੂੰ ਫੜ ਕੇ ਸਾਈਡ 'ਤੇ ਕਰਤਾ ਵੀ ਮੈਨੂੰ ਲੈ ਕੇ ਜਾ ਰਹੇ ਸੀ। ਉੱਥੋਂ ਇਹਨਾਂ ਨੇ ਮੈਨੂੰ ਘੜੀਸਣਾ ਸ਼ੁਰੂ ਕੀਤਾ, ਅਕਾਲਸਰ ਰੋਡ ਤੱਕ ਮੈਨੂੰ ਘੜੀਸਦੇ ਲੈ ਕੇ ਗਏ। ਇਨ ਚੰਗੀ ਤਰ੍ਹਾਂ ਕ ਮਤਲਬ ਘੜੀਸ ਕੇ ਲੈ ਕੇ ਗਏ। ਉੱਥੇ ਇਹਨਾਂ ਨੇ ਮੇਰੇ ਕੱਪੜੇ ਕੁੱਪੜੇ ਵੀ ਫਾੜ ਤੇ। ਅਤੇ ਉਸ ਤੋਂ ਬਾਅਦ ਇੱਕ ਸ਼ਿਵ ਸੈਨਾ ਦੀ ਪ੍ਰਧਾਨ ਆਈ, ਉਹ ਇਹ ਸਾਰੇ ਕਹਿਣ ਲੱਗ ਗਏ ਕਿ ਇਹ ਭੱਜ ਕੇ ਆਈ ਹੈ ਘਰੋਂ, ਅਤੇ ਉਹ ਕਹਿੰਦੇ ਚੱਲ ਭੱਜ ਕੇ ਵੀ ਆਈ ਹੈ ਵੀ ਮੇਰੀ ਗਰੰਟੀ ਹੈ ਕਿਤੇ ਨਹੀਂ ਜਾਂਦੀ, ਵੀ ਤੁਸੀਂ ਇੱਥੇ ਬਾਈਕ ਰੋਕੋ। ਜਦੋਂ ਉਹਨਾਂ ਨੇ ਰੋਕਿਆ, ਇੰਨੇ ਪੁਲਿਸ ਆ ਗਈ ਪਿੱਛੇ। ਉਹ ਕਹਿੰਦੇ ਵੀ ਇਹਨਾਂ ਦੀ ਮੈਰਿਜ ਹੋਈ ਹੋਈ ਹੈ, ਲੀਗਲੀ ਮੈਰਿਜ ਹੋਈ ਹੈ, ਭੱਜ ਕੇ ਨਹੀਂ ਆਈ। ਅਤੇ ਇਹਨਾਂ ਨੂੰ ਮੇਰੇ ਪਾਪਾ ਨੇ ਇੱਕ ਪਾਪਾ ਨੂੰ ਅਰੈਸਟ ਕਰ ਲਿਆ ਅਤੇ ਤਿੰਨ ਜਣੇ ਹਜੇ ਵੀ ਬਾਹਰ ਆ।
ਤੁਸੀਂ ਲਵ ਮੈਰਿਜ ਕਰਾਈ ਸੀ?
ਹਾਂਜੀ।
ਘਰਦੇ ਮੰਨਦੇ ਨਹੀਂ ਸੀਗੇ ਤੁਹਾਡੇ?
ਨਹੀਂ, ਅਸੀਂ ਦੋ ਵਾਰੀ ਮਤਲਬ ਘਰੇ ਗੱਲ ਕੀਤੀ ਹੈ ਅਤੇ ਘਰਦਿਆਂ ਨੇ ਘਰਦਿਆਂ ਨੇ ਮੰਨੇ ਨਹੀਂ ਗੇ। ਹਾਂਜੀ।
ਤੇ ਸੱਟਾਂ ਕਿੱਥੇ ਕਿੱਥੇ ਵੱਜੀਆਂ ਤੁਹਾਡੇ?
ਮੇਰੇ ਪੈਰ, ਦੋਨੋਂ ਪੈਰਾਂ 'ਤੇ ਸੱਟਾਂ ਵੱਜੀਆਂ ਅਤੇ ਇੱਕ ਇੱਧਰ ਗੋਡੇ ਕੋਲ।
ਜਦੋਂ ਘੜੀਸ ਕੇ ਲੈ ਗਏ, ਕਾਹਦੇ ਤੇ ਸੀਗੇ ਉਹ? ਕਾਹਤੋਂ ਲੈ ਗਏ?
ਬਾਈਕ 'ਤੇ।
ਕਿਵੇਂ ਲੈ ਕੇ ਗਏ ਤੁਹਾਨੂੰ?
ਉਹ ਮੈਨੂੰ ਇੱਕ ਬਲਦੇਵ ਸਿੰਘ ਬਰਾੜ, ਉਹ ਮੋਟਰਸਾਈਕਲ ਚਲਾ ਰਿਹਾ ਸੀ, ਡੈਡੀ ਨੇ ਮੈਨੂੰ ਪਿੱਛੋਂ ਫੜਿਆ ਹੋਇਆ ਸੀ, ਦੋਨੋਂ ਬਾਹਾਂ ਮੇਰੀਆਂ ਮਰੋੜੀਆਂ ਹੋਈਆਂ ਸੀਗੀਆਂ।
ਸੜਕ ਤੇ ਘੜੀਸਦੇ ਲੱਗੇ ਤੁਹਾਨੂੰ?
ਹਾਂਜੀ, ਸੜਕ 'ਤੇ ਘੜੀਸਦੇ ਲੈ ਕੇ ਗਏ ਆ ਮੈਨੂੰ।
ਤੇ ਕਿਸੇ ਨੇ ਛੁਡਾਇਆ ਨਹੀਂ ਰਸਤੇ ਦੇ ਵਿੱਚ?
ਨਹੀਂ, ਬਹੁਤ ਜਣੇ ਖੜ੍ਹੇ ਸੀ, ਹਜ਼ਾਰਾਂ ਦੇ ਹਿਸਾਬ ਨਾਲ ਲੋਕ ਖੜ੍ਹੇ ਸੀ, ਬਟ ਕੋਈ ਹੱਥ ਨਹੀਂ ਪਾ ਰਿਹਾ ਸੀਗਾ। ਮੈਂ ਇੰਨੀਆਂ ਚੀ ਮਤਲਬ ਚੀਕਾਂ ਮਾਰੀਆਂ, ਕਿਸੇ ਨੇ ਨਹੀਂ ਮੈਨੂੰ ਛੁਡਾਇਆ। ਬਟ ਜਦੋਂ ਅਸੀਂ ਮੋੜ 'ਤੇ ਪਹੁੰਚੇ ਘਰ ਦੇ, ਉਹ ਸ਼ਿਵ ਸੈਨਾ ਦੀ ਪ੍ਰਧਾਨ ਸੀਗੇ ਕੋਈ ਮੈਂਬਰ, ਉਹਨਾਂ ਨੇ ਮੈਨੂੰ ਛੁਡਾਇਆ। ਇੰਨੇ ਪੁਲਿਸ ਆ ਗਈ ਸੀ ਪਿੱਛੇ।
ਤੁਹਾਡੇ ਹਸਬੈਂਡ ਨਹੀਂ ਪਿੱਛੇ ਆਏ?
ਹਸਬੈਂਡ ਨੇ ਪੁਲਿਸ ਪੁਲਿਸ ਨੂੰ ਦੱਸਣ ਚਲੇ ਗਏ ਸੀ ਵੀ ਉਹਨਾਂ ਨੂੰ ਲੈ ਗਏ ਆ, ਤਾਂ ਕਰਕੇ ਵੀ ਉਹ ਫੋਨ ਨਹੀਂ ਚੱਕ ਰਹੇ ਸੀ ਪੁਲਿਸ ਵਾਲੇ, ਉਹ ਫਿਰ ਥਾਣੇ ਚਲੇ ਗਏ ਸੀ।
ਵਾਸੀ ਸ਼ਹੀਦ ਭਗਤ ਸਿੰਘ ਨਗਰ, ਕੱਚਾ ਦਸਾਂਝ ਰੋਡ। ਇਹਨਾਂ ਨੇ ਚੌਵੀ ਪੰਜ ਨੂੰ ਕੋਰਟ ਮੈਰਿਜ ਹੋਈ ਸੀ ਇਹਨਾਂ ਦੀ। ਉਹਦੇ ਸੰਬੰਧੀ ਥਾਣੇ ਬਿਆਨ ਲਿਖਾਉਣ ਆਏ ਸੀ। ਬਿਆਨ ਬਿਆਨ ਲਿਖਾਉਣ ਤੋਂ ਬਾਅਦ ਇਹ ਜਦੋਂ ਚਲੇ ਗਏ ਬਾਹਰ ਮੰਡੀ 'ਚ, ਉੱਥੇ ਜਾ ਕੇ ਉਹਦੇ ਜਿਹੜੇ ਰਿਸ਼ਤੇਦਾਰ ਸੀਗੇ, ਲੜਕੀ ਦਾ ਬਾਪ, ਮਾਸੜ, ਉਹਦਾ ਮੁੰਡਾ, ਦੋ ਤਿੰਨ ਬੰਦੇ ਹੋਰ ਸੀਗੇ, ਉਹਨਾਂ ਨੇ ਉੱਥੋਂ ਮੋਟਰਸਾਈਕਲ ਤੋਂ ਉਤਾਰ ਕੇ ਉਹਨਾਂ ਨੇ ਆਪਦੇ ਮੋਟਰਸਾਈਕਲ 'ਤੇ ਘੜੀਸ ਕੇ ਬਿਠਾ ਲਈ ਤੇ ਉਹ ਦੋ ਤਿੰਨ ਕਿਲੋਮੀਟਰ ਨੂੰ ਲੈ ਗਏ। ਚਲੋ ਪੁਲਿਸ ਵੀ ਮੌਕੇ 'ਤੇ ਪਹੁੰਚ ਗਈ ਤੇ ਲੋਕਾਂ ਦੀ ਮਦਦ ਨਾਲ ਕੁੜੀ ਬਰਾਮਦ ਕਰ ਲਈ। ਕੁੜੀ ਦੇ ਸੱਟਾਂ ਸੁੱਟਾਂ ਲੱਗੀਆਂ, ਉਹਨੂੰ ਦਾਖਲ ਕਰਵਾਇਆ ਮੈਡੀਕਲ।
ਇਹ ਲਵ ਮੈਰਿਜ ਕਰਾਈ ਸੀ ਇਹਨਾਂ ਨੇ?
ਹਾਂਜੀ, ਲਵ ਮੈਰਿਜ ਕਰਾਈ ਸੀ।
ਪਰਿਵਾਰ ਵਾਲੇ ਮੰਨਦੇ ਨਹੀਂ ਸੀਗੇ ਜੀ?
ਹਾਂਜੀ, ਨਹੀਂ ਮੰਨਦੇ।
ਇਹ ਕੱਲ੍ਹ ਬਿਆਨ ਕਾਹਦੇ ਲਿਖਾਉਣ ਆਏ ਸੀਗੇ ਜੀ?
ਪ੍ਰੋਟੈਕਸ਼ਨ ਦੇ ਸੰਬੰਧ 'ਚ ਇੱਥੇ ਰਾਜੀਨਾਮਾ ਹੋ ਗਿਆ ਸੀਗੇ।
ਤੇ ਮਾਮਲਾ ਦਰਜ ਕਰ ਲਿਆ ਜੀ?
ਹਾਂ, ਐਫ ਆਈ ਆਰ ਨੰਬਰ ਅਠਾਸੀ ਦਰਜ ਹੋ ਗਈ, ਤਿੰਨ ਸੌ ਇਕਤਾਲੀ, ਤਿੰਨ ਸੌ ਪੈਂਹਠ, ਅੜਤਾਲੀ ਨੰਬਰ।
ਕਿੰਨੇ ਜਣਿਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ?
ਪੰਜ ਜਣੇ।